ਤੇ ਜਿੰਨੇ ਵੀ ਇਹ ਪਬਲਿਕ ਪਲੇਸਿਸ ਨੇ, ਉੱਥੇ ਪੁਲਿਸ ਦੀ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਰਹੇ ਤੇ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਰਹੇ। ਰੇਲਵੇ ਸਟੇਸ਼ਨ ਤੇ ਅਸੀਂ ਆਏ ਹਾਂ ਤੇ ਸਾਡੇ dog squad, anti sabotage teams ਵੀ ਨਾਲ ਹੈਗੇ। ਕੋਈ ਵੀ ਅਗਰ ਸ਼ੱਕੀ ਬੰਦਾ ਜਾਂ ਵਿਅਕ- ਵਸਤੂ ਤੁਹਾਨੂੰ ਦਿਸਦੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ which is out of normal, ਤਾਂ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇੱਕ ਇੱਕ ਦੋ ਤੇ।
ਤਾਂ ਫਰੀਦਕੋਟ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਅਚਾਨਕ ਚੈਕਿੰਗ ਕੀਤੀ ਗਈ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਖੁਦ ਪਹੁੰਚੀ ਹੈ, ਸਾਰੀ ਟੀਮ ਉਹਨਾਂ ਦੀ ਪਹੁੰਚੀ ਹੈ। ਦੇਖ ਸਕਦੇ ਹੋ ਤੁਸੀਂ, ਇਹ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੇ ਵਿੱਚ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਅਚਾਨਕ ਰਾਤ ਦਿੱਲੀ ਦੇ ਵਿੱਚ ਘਟਨਾ ਵਾਪਰੀ ਸੀ, ਉਸ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਜਿਹੜੀ ਸਤਰਕ ਦਿਖਾਈ ਦੇ ਰਹੀ ਹੈ। ਤਾਂ ਇਹ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਗੱਲਬਾਤ ਕਰਦੇ ਹਾਂ, ਐਸਐਸਪੀ ਡਾਕਟਰ ਪ੍ਰਗਿਆ ਜੈਨ ਸਾਡੇ ਨਾਲ। ਮੈਡਮ, ਅੱਜ ਅਚਾਨਕ ਲੋੜ ਪੈ ਗਈ ਜੀ ਰੇਲਵੇ ਸਟੇਸ਼ਨ ਤੇ ਪਹੁੰਚਣ ਦੀ।
ਜੀ, ਅ, ਅਸੀਂ ਇਹ ਲਗਾਤਾਰ ਰੂਟੀਨਲੀ ਕਰਦੇ ਰਹਿੰਦੇ ਔਰ ਤੇ ਜਿੰਨੇ ਵੀ ਇਹ ਪਬਲਿਕ ਪਲੇਸਿਸ ਨੇ, ਉੱਥੇ ਪੁਲਿਸ ਦੀ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਰਹੇ ਤੇ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਰਹੇ। ਤੇ ਇਹ ਚੈਕਿੰਗਸ ਜਦੋਂ ਰੈਂਡਮਲੀ ਹੋ ਜਾਂਦੀ ਹੈ ਤੇ ਉਹ 'ਚ ਇੱਕ ਜਿਹੜੇ ਅ, ਬੰਦੇ ਹੁੰਦੇ, ਕ੍ਰਿਮੀਨਲ ਬੰਦੇ ਹੁੰਦੇ, ਉਹਨਾਂ ਦੇ ਮਨ 'ਚ ਪੁਲਿਸ ਦਾ ਭੈ ਰਹਿੰਦਾ ਹੈ।
ਕਿਸ ਤਰੀਕੇ ਦੀ ਚੈਕਿੰਗ ਹੋ ਰਹੀ ਹੈ ਅੱਜ ਇੱਥੇ ਰੇਲਵੇ?
ਜੀ, ਰੇਲਵੇ ਸਟੇਸ਼ਨ ਤੇ ਅਸੀਂ ਆਏ ਹਾਂ ਤੇ ਸਾਡੇ dog squad, anti sabotage teams ਵੀ ਨਾਲ ਹੈਗੇ ਤੇ ਅਸੀਂ ਡਰੋਨਸ ਰਾਹੀਂ ਵੀ ਚੈੱਕ ਕਰ ਰਹੇ ਹਾਂ, ਕੈਮਰਾਜ਼ ਚੈੱਕ ਕਰ ਲੈਣਾ ਔਰ ਕੈਮਰਾਜ਼ ਸਾਡੇ ਸਾਰੇ ਫੰਕਸ਼ਨਲ ਹੈ, ਤੋ ਉਹ ਸਾਰੇ ਟੈਕਨੀਕਲ ਚੀਜ਼ਾਂ ਵੀ ਅਸੀਂ ਔਗਮੈਂਟ ਕਰ ਰਹੇ ਹਾਂ।
ਜਿਵੇਂ ਹੁਣ ਦਿੱਲੀ ਦੇ ਵਿੱਚ ਰਾਤ ਘਟਨਾ ਵਾਪਰੀ ਹੈ, ਉਸ ਨੂੰ ਲੈ ਕੇ ਵੀ ਹੁਣ ਸਾਰੀ ਰਾਤ ਹੀ ਪੂਰੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਸੀ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਉਸੇ ਆਧਾਰ ਤੇ ਵੀ ਹੋ ਸਕਦਾ ਦਿਨ ਵੇਲੇ ਵੀ ਇਸੇ ਤਰ੍ਹਾਂ ਪੁਲਿਸ ਲਗਾਤਾਰ ਜਿਹੜੀ ਸਤਰਕ ਦਿਖਾਈ ਦੇ ਰਹੀ ਹੈ।
ਹਾਂਜੀ, ਦੇਖੀਏ, ਅਸੀਂ ਸਾਰੇ ਇਕੱਠੇ ਹੀ ਹੈਗੇ, ਤਾਂ ਜਦੋਂ ਵੀ ਇਸ ਟਾਈਪ ਦਾ ਕੁਝ ਇਨਸੀਡੈਂਟ ਹੁੰਦਾ ਹੈ ਤਾਂ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਪਬਲਿਕ ਦੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਲੋਕਾਂ ਦੇ ਮਨ 'ਚ ਹੋਏ। ਤਾਂ ਕੱਲ ਰਾਤ ਵੀ ਪੂਰੇ ਪੰਜਾਬ 'ਚ ਹੀ as per the directions of our senior officers and worthy D G sir, ਸਾਰੇ ਹੀ ਮੁਲਾਜ਼ਮ, ਐਸਐਸਪੀ, ਸੀਪੀ ਸਭ ਬਾਹਰ ਸੀ ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਅਸੀਂ ਪ੍ਰੋਵਾਈਡ।
ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ, ਕਿਉਂਕਿ ਲੋਕਾਂ ਦੇ ਨਾਲ ਕੋਈ ਨਾ ਅਜਿਹੀ ਘਟਨਾ ਨਾ ਵਾਪਰ ਸਕੇ?
ਜੀ, ਲੋਕਾਂ ਨੂੰ ਇਹੀ ਮੈਸੇਜ ਹੈ ਕਿ ਕੋਈ ਵੀ ਅਗਰ ਸ਼ੱਕੀ ਬੰਦਾ ਜਾਂ ਵਿਅਕ- ਵਸਤੂ ਤੁਹਾਨੂੰ ਦਿਸਦੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ which is out of normal, ਤਾਂ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇੱਕ ਇੱਕ ਦੋ ਤੇ
ਪਰ ਕਿਸ ਨੰਬਰ ਤੇ ਕਰ ਸਕਣ ਮੇਨ?
ਇੱਕ ਇੱਕ ਦੋ ਨੰਬਰ ਤੇ ਕਾਲ ਕਰੋ ਜੀ, ਕੰਟਰੋਲ ਰੂਮ ਦੇ।
Thank you very much. ਤਾਂ ਇਹ ਸਨ ਐਸਐਸਪੀ ਡਾਕਟਰ ਪ੍ਰਗਿਆ ਜੈਨ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਜਿਵੇਂ ਹੁਣ ਰਾਤ ਦਿੱਲੀ ਦੇ ਵਿੱਚ ਘਟਨਾ ਵਾਪਰੀ ਹੈ ਤੇ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਰਾਤ ਵੀ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਸੀਗੀ। ਪੂਰੀ ਜਿਹੜੀ ਪੁਲਿਸ ਮੁਸਤੈਦੀ ਦੇ ਵਿੱਚ ਨਜ਼ਰ ਆ ਰਹੀ ਸੀ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਉਸੇ ਆਧਾਰ ਤੇ ਜਿਹੜਾ ਅੱਜ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਪੂਰੀ ਪੁਲਿਸ ਤਾਇਨਾਤ ਕੀਤੀ ਗਈ ਹੈ, ਨਾਕਾਬੰਦੀ ਹਜੇ ਵੀ ਜਾਰੀ ਹੈ। ਜੇ ਆਪਾਂ ਹਾਈਵੇ ਦੀ ਗੱਲ ਕਰੀਏ ਤਾਂ ਟਹਿਣਾ ਟੀ ਪੁਆਇੰਟ ਤੇ ਹਜੇ ਵੀ ਜਿਹੜੀ ਪੁਲਿਸ ਲਗਾਤਾਰ ਸਤਰਕ ਦਿਖਾਈ ਦੇ ਰਹੀ ਹੈ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉਸੇ ਆਧਾਰ ਤੇ ਹੁਣ ਅਚਾਨਕ ਆ ਕੇ ਜਿਹੜਾ ਰੇਲਵੇ ਸਟੇਸ਼ਨ ਤੇ ਵੀ ਜਿਹੜੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟਨਾ ਨਾ ਵਾਪਰ ਸਕੇ। Gurjeet Singh Ramana, D five channel Punjabi, Faridkot. ਤਾਂ ਫਰੀਦਕੋਟ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਅਚਾਨਕ ਚੈਕਿੰਗ ਕੀਤੀ ਗਈ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਖੁਦ ਪਹੁੰਚੀ ਹੈ, ਸਾਰੀ ਟੀਮ ਉਹਨਾਂ ਦੀ ਪਹੁੰਚੀ ਹੈ। ਦੇਖ ਸਕਦੇ ਹੋ ਤੁਸੀਂ, ਇਹ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੇ ਵਿੱਚ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਅਚਾਨਕ ਰਾਤ ਦਿੱਲੀ ਦੇ ਵਿੱਚ ਘਟਨਾ ਵਾਪਰੀ ਸੀ, ਉਸ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਜਿਹੜੀ ਸਤਰਕ ਦਿਖਾਈ ਦੇ ਰਹੀ ਹੈ। ਤਾਂ ਇਹ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਗੱਲਬਾਤ ਕਰਦੇ ਹਾਂ, ਐਸਐਸਪੀ ਡਾਕਟਰ ਪ੍ਰਗਿਆ ਜੈਨ ਸਾਡੇ ਨਾਲ। ਮੈਡਮ, ਅੱਜ ਅਚਾਨਕ ਲੋੜ ਪੈ ਗਈ ਜੀ ਰੇਲਵੇ ਸਟੇਸ਼ਨ ਤੇ ਪਹੁੰਚਣ ਦੀ,
ਜੀ, ਅਸੀਂ ਇਹ ਲਗਾਤਾਰ ਰੂਟੀਨਲੀ ਕਰਦੇ ਰਹਿੰਦੇ ਔਰ ਤੇ ਜਿੰਨੇ ਵੀ ਇਹ ਪਬਲਿਕ ਪਲੇਸਿਸ ਨੇ, ਉੱਥੇ ਪੁਲਿਸ ਦੀ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਰਹੇ ਤੇ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਰਹੇ, ਤੇ ਇਹ ਚੈਕਿੰਗਸ ਜਦੋਂ ਰੈਂਡਮਲੀ ਹੋ ਜਾਂਦੀ ਹੈ ਤੇ ਉਹ 'ਚ ਇੱਕ ਜਿਹੜੇ ਬੰਦੇ ਹੁੰਦੇ, ਕ੍ਰਿਮੀਨਲ ਬੰਦੇ ਹੁੰਦੇ, ਉਹਨਾਂ ਦੇ ਮਨ 'ਚ ਪੁਲਿਸ ਦਾ ਭੈ ਰਹਿੰਦਾ ਹੈ।
ਕਿਸ ਤਰੀਕੇ ਦੀ ਚੈਕਿੰਗ ਹੋ ਰਹੀ ਹੈ ਅੱਜ ਇੱਥੇ ਰੇਲਵੇ?
ਜੀ, ਰੇਲਵੇ ਸਟੇਸ਼ਨ ਤੇ ਅਸੀਂ ਆਏ ਹਾਂ ਤੇ ਸਾਡੇ dog squad, anti sabotage teams ਵੀ ਨਾਲ ਹੈਗੇ ਤੇ ਅਸੀਂ ਡਰੋਨਸ ਰਾਹੀਂ ਵੀ ਚੈੱਕ ਕਰ ਰਹੇ ਹਾਂ, ਕੈਮਰਾਜ਼ ਚੈੱਕ ਕਰ ਲੈਣਾ ਔਰ ਕੈਮਰਾਜ਼ ਸਾਡੇ ਸਾਰੇ ਫੰਕਸ਼ਨਲ ਹੈ, ਤੋ ਉਹ ਸਾਰੇ ਟੈਕਨੀਕਲ ਚੀਜ਼ਾਂ ਵੀ ਅਸੀਂ ਔਗਮੈਂਟ ਕਰ ਰਹੇ ਹਾਂ।
ਜਿਵੇਂ ਹੁਣ ਦਿੱਲੀ ਦੇ ਵਿੱਚ ਰਾਤ ਘਟਨਾ ਵਾਪਰੀ ਹੈ, ਉਸ ਨੂੰ ਲੈ ਕੇ ਵੀ ਹੁਣ ਸਾਰੀ ਰਾਤ ਹੀ ਪੂਰੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਸੀ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਉਸੇ ਆਧਾਰ ਤੇ ਵੀ ਹੋ ਸਕਦਾ ਦਿਨ ਵੇਲੇ ਵੀ ਇਸੇ ਤਰ੍ਹਾਂ ਪੁਲਿਸ ਲਗਾਤਾਰ ਜੇ ਸਤਰਕ ਦਿਖਾਈ ਦੇ ਰਹੀ ਹੈ।
ਹਾਂਜੀ, ਦੇਖੀਏ, ਅਸੀਂ ਸਾਰੇ ਇਕੱਠੇ ਹੀ ਹੈਗੇ ਤਾਂ ਜਦੋਂ ਵੀ ਇਸ ਟਾਈਪ ਦਾ ਕੁਝ ਇਨਸੀਡੈਂਟ ਹੁੰਦਾ ਹੈ ਤਾਂ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਪਬਲਿਕ ਦੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਲੋਕਾਂ ਦੇ ਮਨ 'ਚ ਹੋਏ। ਤਾਂ ਕੱਲ ਰਾਤ ਵੀ ਪੂਰੇ ਪੰਜਾਬ 'ਚ ਹੀ as per the directions of our senior officers and worthy D G sir, ਸਾਰੇ ਹੀ ਮੁਲਾਜ਼ਮ, ਐਸਐਸਪੀ, ਸੀਪੀ ਸਭ ਬਾਹਰ ਸੀ ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਅਸੀਂ ਪ੍ਰੋਵਾਈਡ।
ਲੋਕਾਂ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ, ਕਿਉਂਕਿ ਲੋਕਾਂ ਦੇ ਨਾਲ ਕੋਈ ਨਾ ਅਜਿਹੀ ਘਟਨਾ ਨਾ ਵਾਪਰ ਸਕੇ,
ਜੀ, ਲੋਕਾਂ ਨੂੰ ਇਹੀ ਮੈਸੇਜ ਹੈ ਕਿ ਕੋਈ ਵੀ ਅਗਰ ਸ਼ੱਕੀ ਬੰਦਾ ਜਾਂ ਵਸਤੂ ਤੁਹਾਨੂੰ ਦਿਸਦੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ which is out of normal, ਤਾਂ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇੱਕ ਇੱਕ ਦੋ ਤੇ
ਪਰ ਕਿਸ ਨੰਬਰ ਤੇ ਕਰ ਸਕਣ ਮੇਨ?
ਇੱਕ ਇੱਕ ਦੋ ਨੰਬਰ ਤੇ ਕਾਲ ਕਰੋ ਜੀ, ਕੰਟਰੋਲ ਰੂਮ ਦੇ ਨਾਲ।
Thank you very much. ਤਾਂ ਇਹ ਸਨ ਐਸਐਸਪੀ ਡਾਕਟਰ ਪ੍ਰਗਿਆ ਜੈਨ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਜਿਵੇਂ ਹੁਣ ਰਾਤ ਦਿੱਲੀ ਦੇ ਵਿੱਚ ਘਟਨਾ ਵਾਪਰੀ ਹੈ ਤੇ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਰਾਤ ਵੀ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਸੀਗੀ, ਪੂਰੀ ਜਿਹੜੀ ਪੁਲਿਸ ਮੁਸਤੈਦੀ ਦੇ ਵਿੱਚ ਨਜ਼ਰ ਆ ਰਹੀ ਸੀ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀ। ਉਸੇ ਆਧਾਰ ਤੇ ਜਿਹੜਾ ਅੱਜ ਪੂਰੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਪੂਰੀ ਪੁਲਿਸ ਤਾਇਨਾਤ ਕੀਤੀ ਗਈ ਹੈ, ਨਾਕਾਬੰਦੀ ਹਜੇ ਵੀ ਜਾਰੀ ਹੈ। ਜੇ ਆਪਾਂ ਹਾਈਵੇ ਦੀ ਗੱਲ ਕਰੀਏ ਤਾਂ ਟਹਿਣਾ ਟੀ ਪੁਆਇੰਟ ਤੇ ਹਜੇ ਵੀ ਜਿਹੜੀ ਪੁਲਿਸ ਲਗਾਤਾਰ ਸਤਰਕ ਦਿਖਾਈ ਦੇ ਰਹੀ ਹੈ, ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉਸੇ ਆਧਾਰ ਤੇ ਹੁਣ ਅਚਾਨਕ ਆ ਕੇ ਜਿਹੜਾ ਰੇਲਵੇ ਸਟੇਸ਼ਨ ਤੇ ਵੀ ਜਿਹੜੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟਨਾ ਨਾ ਵਾਪਰ ਸਕੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।